Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅਗਰ ਰਾਤ ਨੂੰ ਸੁੱਤੇ ਪਿਆਂ ਤੇ ਝਟਕੇ ਜੇ ਲੱਗਦੇ ਨੇ ਤੇ ਕਿਤੇ ਨਾ ਕਿਤੇ ਅਸਹਿਜ ਜਿਹਾ ਮਹਿਸੂਸ ਹੁੰਦਾ ਤੇ ਕੀ ਕਰੀਏ? ਆਪਾਂ ਇਸ ਵਿਸ਼ੇ ਤੇ ਪਹਿਲਾਂ ਵੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਸੋ ਪਹਿਲਾਂ ਤੇ ਹੁਣ ਫਤਿਹ ਬੁਲਾਓ, ਆਪਾਂ ਹਾਜ਼ਰੀਆਂ ਲਗਵਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਪਾਵਨ ਬਾਣੀ ਨੂੰ ਆਪਾਂ ਪੜ੍ਹਨੇ ਆ। ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ, ਹਰ ਪਾਦਰ ਹਰ ਪ੍ਰਭ ਕੇਰਾ। ਸਤਿਗੁਰੂ ਦਿਆਲਤਾ ਕਰਨ ਵਾਲੇ ਨੇ, ਜਿਹੜੇ ਆਪਣਾ ਨਾਮ ਵੀ ਚੇਤੇ ਕਰਵਾਉਣ ਵਾਲੇ ਨੇ। ਹਰ ਪਾਦਰ ਹਰ ਪ੍ਰਭ ਕੇਰਾ। ਉਹ ਸਤਿਗੁਰੂ ਜੀ ਬੜੇ ਵੱਡੇ ਮਹਾਨ ਦਾਤਾ ਨੇ। ਪਾਤਰ ਜਿਹੜੇ ਇੱਜ਼ਤ ਨੂੰ ਢੱਕਣ ਵਾਲੇ ਨੇ, ਪੱਤ ਨੂੰ ਢੱਕਣ ਵਾਲੇ ਨੇ ਪਿਆਰਿਓ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਉਹ ਗੁਰੂ ਐਸਾ ਹੈ। ਬੇਨਤੀ ਕਰਦਾ ਪਿਆਰਿਓ ਕਿ ਅਗਰ ਅਸਹਿਜ ਮਹਿਸੂਸ ਹੋ ਰਿਹਾ ਹੈ, ਮਨ ਦੇ ਵਿੱਚ ਭਰੋਸਾ ਨਹੀਂ ਬਣ ਰਿਹਾ ਸਤਿਗੁਰ ਦੇ ਪ੍ਰਤੀ ਔਰ ਡਰ ਜਿਹਾ ਲੱਗ ਰਿਹਾ, ਤੇ ਗੁਰੂ ਦੀ ਓਟ ਲਈਏ, ਗੁਰੂ ਦੀ ਸ਼ਰਨ ਲਈਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਕੁਝ ਸਹੀ ਕਰ ਦਿੰਦੇ ਨੇ। ਪਾਤਸ਼ਾਹ ਜੀ ਸਭ ਕੁਝ ਸਹੀ ਕਰ ਦਿੰਦੇ ਨੇ। ਤੇ ਜਦੋਂ ਆਪਾਂ ਗੁਰੂ ਦਾ ਪੱਲਾ ਫੜਾਂਗੇ ਨਾ, ਤੇ ਪਿਆਰਿਓ ਫਿਰ ਆਪੇ ਸਤਿਗੁਰੂ ਜੀ ਕਿਰਪਾ ਕਰਨਗੇ, ਆਪੇ ਮੇਰੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ। ਸਤਿਗੁਰ ਕਹਿੰਦੇ ਨੇ ਕਿ ਤੇਰੇ ਅੰਦਰ ਜਦੋਂ ਗੁਰੂ ਨੂੰ ਮਿਲਣ ਦੀ ਚਾਹਤ ਜਾਗੇਗੀ, ਗੁਰੂ ਨੂੰ ਮਿਲਣ ਦੀ ਚਾਹਤ ਪੈਦਾ ਹੋਏਗੀ, ਤੇ ਪਿਆਰਿਆ ਫਿਰ ਯਾਦ ਰੱਖੀਂ ਗੁਰੂ ਤੇਰੇ ਵੱਲ ਆਪਣੇ ਆਪ ਚੱਲ ਕੇ ਆਏਗਾ, ਤੈਨੂੰ ਆਪ ਲੈਣ ਲਈ ਆਏਗਾ। ਪਿਆਰਿਆ ਯਾਦ ਰੱਖੀਂ, ਤਾਤੀ ਵਾਉ ਨ ਲੱਗਈ ਸਤਿਗੁਰ ਰੱਖੇ ਆਪ। ਸਤਿਗੁਰ ਕਹਿੰਦੇ ਨੇ ਤੱਤੀ ਵਾਹ ਨਹੀਂ ਲੱਗਣ ਦਿੰਦੇ। ਸਤਿਗੁਰੂ ਫਿਰ ਆਪ ਅੱਗੇ ਹੋ ਕੇ ਡੱਕ ਲੈਂਦੇ ਨੇ, ਆਪ ਹੀ ਰੋਕ ਲੈਂਦੇ ਨੇ। ਇਹ ਗੱਲ ਯਾਦ ਰੱਖਣੀ ਪਏਗੀ ਸਾਨੂੰ, ਚੇਤੇ ਰੱਖਣੀ ਪਏਗੀ ਇਹ ਗੱਲ। ਬੇਨਤੀ ਕਰਦਾ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਪਾਤਸ਼ਾਹ ਕਹਿੰਦੇ ਨੇ ਕਿ ਪੂਰਨ ਜੇ ਗਿਆਨ ਲੈਣਾ ਹੈ ਉਹ ਸਤਿਗੁਰੂ ਤੋਂ ਮਿਲੇਗਾ। ਦੁੱਖ ਭੰਜਨ, ਦੁੱਖਾਂ ਨੂੰ ਕੱਟਣ ਵਾਲਾ ਜਾਂ ਕਹਿ ਲਓ ਦੁੱਖਾਂ ਨੂੰ ਭੰਨਣ ਵਾਲਾ ਉਹ ਪਰਮਾਤਮਾ ਦਾ ਨਾਮ ਹੈ, ਸਤਿਗੁਰ ਦਾ ਨਾਮ ਹੈ। ਤੇ ਸਾਰੇ ਦੁੱਖਾਂ ਨੂੰ ਭੰਨ ਕੇ ਉਹਦਾ ਨਾਮ ਰੱਖ ਦਿੰਦਾ ਜਦੋਂ ਉਹਦੇ ਨਾਲ ਜੁੜ ਜਾਈਏ, ਜਦੋਂ ਉਸ ਪਾਤਸ਼ਾਹ ਦਾ ਪੱਲਾ ਫੜ ਲਈਏ। ਬੇਨਤੀ ਕਰ ਦੇਵਾਂ ਕਿ ਡਰ ਲੱਗਦਾ ਹੈ। ਕਈ ਕਹਿੰਦੇ ਜੀ ਰਾਤ ਨੂੰ ਡਰ ਲੱਗਦਾ ਜੀ, ਰਾਤ ਨੂੰ ਸੁਪਨੇ ਮਾੜੇ ਮਾੜੇ ਆਉਂਦੇ ਆ ਜੀ, ਇੰਝ ਹੁੰਦਾ, ਇਹ ਹੁੰਦਾ, ਆਹ ਹੋ ਜਾਂਦਾ। ਸੋ ਸਾਧ ਸੰਗਤ ਬੇਨਤੀ ਕਰਦਾ ਕਿ ਫਿਰ ਗੁਰੂ ਦਾ ਪੱਲਾ ਫੜੀਏ।
ਪਹਿਲਾਂ ਨੀ ਆਉਂਦੀ ਸੀ।
ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹ ਯਾਦ ਰੱਖਿਓ ਵੀ ਦੁੱਖਾਂ ਨੂੰ ਭੰਨਣ ਵਾਲਾ, ਸਾਡੇ ਡਰ ਨੂੰ ਮਿਟਾਉਣ ਵਾਲਾ ਸਤਿਗੁਰ ਦੇ ਚਰਨਾਂ ਦੇ ਵਿੱਚ ਜੁੜੇ ਤੇ ਉਸ ਤੋਂ ਬਾਅਦ ਫਿਰ ਸਾਨੂੰ ਜਿਹੜਾ ਹੈ ਕਿਸੇ ਪ੍ਰਕਾਰ ਦਾ ਜਿਹੜਾ ਸਾਨੂੰ ਅਸਹਿਜਤਾ ਫਿਰ ਮਹਿਸੂਸ ਨਹੀਂ ਹੋਵੇਗੀ।
ਕਹਿੰਦੀ ਆ। ਹਾਂ, ਇਹ ਕੱਢ ਲਈ ਗਾਲਾਂ। ਕਰ ਲਿਆ ਤੈਨੂੰ ਲੀਟ ਨਹੀਂ ਹੈਗੀ ਸਾਰੇ। ਹੈਲੋ।
ਜਦੋਂ ਅਸੀਂ ਗੁਰੂ ਦੇ ਹੋ ਗਏ ਨਾ, ਜਦੋਂ ਅਸੀਂ ਪਾਤਸ਼ਾਹ ਦੇ ਹੋ ਗਏ, ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਜੁੜ ਗਏ, ਤੇ ਫਿਰ ਮੈਂ ਕਹਿੰਦਾ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਰਹੇਗਾ।
ਹੈਂ?
ਜਦੋਂ ਵੀ ਅਸੀਂ ਗੁਰੂ ਨਾਲ ਜੁੜਾਂਗੇ, ਪਾਤਸ਼ਾਹ ਨਾਲ ਜੁੜਾਂਗੇ, ਤੇ ਪਿਆਰਿਓ ਫਿਰ ਯਾਦ ਰੱਖਿਓ, ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਸਾਡੇ ਉੱਪਰ ਵਰਤੇਗੀ।
ਹੈਂ?
ਫਿਰ ਡਰ ਭਉ ਸਭ ਦੂਰ ਹੋ ਜਾਂਦੇ ਨੇ ਜਦੋਂ ਆਪਾਂ ਗੁਰੂ ਦੇ ਹੋ ਜਾਈਏ।
ਹਾਂ।
ਇਸ ਕਰਕੇ ਗੁਰੂ ਨਾਲ ਜੁੜੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਸਨੇਹ ਬਣਾਈਏ, ਪਿਆਰ ਬਣਾਈਏ, ਸਤਿਗੁਰੂ ਆਪ ਅੱਗੇ ਹੋ ਕੇ ਕਿਰਪਾ ਕਰਨਗੇ, ਰਹਿਮਤ ਕਰਨਗੇ ਪਿਆਰਿਓ।
ਹਾਂ, ਲੈ ਕਰਾ ਲਈ ਪੇਮੈਂਟ ਤੇਰੀ ਕਰ ਲਾਂਗੀ। ਮੈਂ ਮਾਮਾ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।